ਪਾਰਟੀ ਨੂੰ ਚਲਾਉਣ ਵਾਲੇ ਆਪਣੇ ਆਪ ਨੂੰ ਲੀਡਰ ਕਹਿੰਦੇ ਨੇ ਪਰ ਮੇਰੇ ਤੋਂ ਬਹੁਤ ਜੂਨੀਅਰ ਨੇ ਉਹ ਜਿੰਨੇ ਇਮਾਨਦਾਰ ਵਰਕਰ ਨੇ ਉਹਨਾਂ ਨੂੰ ਇਗਨੋਰ ਕਰ ਰਹੇ ਨੇ ਹੁਸ਼ਿਆਰਪੁਰ ਡਿਸਟ੍ਰਿਕਟ ਦੀ ਭਾਜਪਾ ਤੋਂ ਅੱਜ ਪਾਰਟੀ ਤੋਂ ਆਪਣਾ ਅਸਤੀਫਾ ਦੇ ਰਿਹਾ ਹੁਸ਼ਿਆਰਪੁਰ ਤੋਂ ਤਿੰਨ ਵਾਰੀ ਐਮਐਲਏ ਰਾਇ ਮੰਤਰੀ ਰਾਇ ਦੋ ਤਿੰਨ ਵਾਰੀ ਹਾਰੇ ਵੀ ਬਿਲਕੁਲ ਹੁਸ਼ਿਆਰਪੁਰ 'ਚ ਪੰਜ ਗਰੁੱਪ ਬਣੇ ਆਏ ਨੇ ਨੂੰ ਆਪਣੇ ਆਪ ਨਾਲ ਪਿਆਰ ਹੈ ਮੈਨੂੰ ਕਿਦਾਂ ਟਿਕਟ ਮਿਲੂਗੀ ਮੈਂ ਕਿਦਾਂ ਲੀਡਰ ਬਣੂਗਾ ਮੈਂ ਕਿਦਾਂ ਐਮਐਲਏ ਬਣੂਗਾ ਮੈਂ ਕਿਦਾਂ ਮੰਤਰੀ ਬਣੂਗਾ ਆ ਜਾ ਬਈ ਮੈਂ ਗਿਆਨ ਬੰਸਲ ਜੀ ਬੰਸਲ ਜਮ ਤੁਸੀਂ ਭਾਜਪਾ ਦੇ ਸਾਰੇ ਹੁੰਦੇ ਹੋ ਤਾਂ ਅਸਤੀਫਾ ਦੇ ਰਹੇ ਹੋ ਇੱਥੇ ਤਾਂ ਕਿ ਮੁਰਗੀ ਮੈਂਬਰਸ਼ਿਪ ਤੋਂ ਵੀ ਅਸਤੀਫਾ ਦੇ ਦੇ ਜੀ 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 ਕੀ ਕਾਰਨ ਹੋ ਗਿਆ ਭਾਜਪਾ ਦੇ ਸਭ ਤੋਂ ਪੁਰਾਣੇ ਖੰਡੋ ਜੀ ਤੁਸੀਂ ਇਹਦਾ ਕਾਰਨ ਇਹ ਹੈ ਜੀ ਕਿ ਮੈਂ ਬਚਪਨ ਜਵਾਨੀ ਬੜਾਪਾ ਜਮ ਸੰਗ ਨਾਲ ਜਨਤਾ ਪਾਰਟੀ ਨਾਲ ਭਾਰਤੀ ਜਨਤਾ ਪਾਰਟੀ ਨਾਲ ਲਗਾਇਆ ਔਰ ਮੈਂ ਬਖਬਖੋਦਿਆਂ ਦੇ ਉੱਤੇ ਹੁਸ਼ਿਆਰਪੁਰ ਤੋਂ ਲੈ ਕੇ ਪੰਜਾਬ ਤੱਕ ਹੀ ਰਿਆਂ ਪਰ ਹੁਸ਼ਿਆਰਪੁਰ ਦੇ ਅੱਜ ਦੇ ਜਿਹੜੇ 5-6 ਸਾਲ ਤੋਂ ਪਾਰਟੀ ਨੂੰ ਚਲਾਉਣ ਵਾਲੇ ਆਪਣੇ ਆਪ ਨੂੰ ਲੀਡਰ ਕਹਿੰਦੇ ਨੇ ਪਰ ਮੇਰੇ ਤੋਂ ਬਹੁਤ ਜੂਨੀਅਰ ਨੇ ਭਾਈ ਇਹ ਐਜ ਵੀ ਭਾਈ ਪਾਰਟੀ ਵੀ ਉਹ ਜਿੰਨੇ ਇਮਾਨਦਾਰ ਵਰਕਰ ਨੇ ਉਹਨਾਂ ਨੂੰ ਇਗਨੋਰ ਕਰ ਰਹੇ ਨੇ ਇਸ ਕਰਕੇ ਮੈਂ ਦੁਖੀ ਹੋ ਗੇ ਹੁਸ਼ਿਆਰਪੁਰ ਡਿਸਟ੍ਰਿਕਟ ਦੀ ਬੀਜੇਪੀ ਤੋਂ ਅੱਜ ਪਾਰਟੀ ਤੋਂ ਆਪਣਾ ਅਸਤੀਫਾ ਦੇ ਰਿਹਾ ਤੁਸੀਂ ਭਾਜਪਾ ਤੋਂ ਅਸਤੀਫਾ ਦੇ ਰਹੇ ਹੋ ਜਾਂ ਜਨ ਸੰਘ ਤੋਂ ਵੀ ਸਾਰੇ ਉੱਧਰ ਤੋਂ ਅਸਤੀਫਾ ਮੈਂ ਹਰ ਚੀਜ਼ ਤੋਂ ਮੈਂ ਜਨ ਸੰਘ ਤੋਂ ਵੀ ਜਨ ਸੰਘ ਦਾ ਖਤਮ ਹੋ ਗਈ ਹਾਂ ਆਰਐਸਐਸ ਆਰਐਸਐਸ ਤੋਂ ਵੀ ਮੈਂ ਅਸਤੀਫਾ ਦੇ ਰਿਹਾ ਹਾਂ ਬੀਜੇਪੀ ਤੋਂ ਵੀ ਅਸਤੀਫਾ ਦੇ ਰਿਹਾ ਇਹਨਾਂ ਦੀ ਮੋਡਲੀ ਮੈਂਬਰਸ਼ਿਪ ਤੋਂ ਮੈਂ ਲਾਈਫਟਾਈਮ ਮੈਂਬਰ ਹਾਂ ਬੀਜੇਪੀ ਦਾ ਉਹ ਤੋਂ ਵੀ ਅਸਤੀਫਾ ਦੇ ਰਿਹਾ ਆਪਾਂ ਬਸ ਇਹ ਦੇਖੀਦਾ ਪਿਛਲੇ ਬਹੁਤ ਸਮੇਂ ਤੋਂ ਜਿਹੜੀਆਂ ਲਗਾਤਾਰ ਸੰਕਟੇ ਵੱਖ-ਵੱਖੋਂ ਅਸਤੀਫੇ ਦਿੱਤੇ ਜਾ ਚੁੱਕੇ ਨੇ ਤਾਕਿ ਡਾਕਟਰ ਰਮਨ ਕੇ ਯੋਗੀ ਉਹਨਾਂ ਦੀ ਚਾਹ ਟੀਮ ਦੇ ਤਿੰਨ ਚਾਰ ਮੈਂਬਰਾਂ ਨੇ ਇਸ ਦਿੱਤੇ ਆ ਤੁਸੀਂ ਇੱਕ ਵੱਡਾ ਚੱਟਾ ਦਿੱਤਾ ਪਾਜਪਨ ਬੇਸਿਕਲੀ ਕਾਰਨ ਕੀ ਆ ਕਿ ਇਸ ਤੋਂ ਦੁੱਖੀ ਤੁਸੀਂ ਬੇਸਿਕ ਅਸੀਂ ਕਾਰਨ ਇੱਕੋ ਹੀ ਹੈ ਕਿ ਜਿਹੜੀ ਹੁਸ਼ਿਆਰਪੁਰ ਦੀ ਬੀਜੇਪੀ ਆ ਜਿਹੜੀ ਬੀਜੇਪੀ ਨੂੰ ਚਲਾ ਰਹੀ ਆ ਜਿਨ੍ਹਾਂ ਨੂੰ ਪਾਰਟੀ ਨੇ ਸਾਰਾ ਗੱਤ ਦਿੱਤਾ ਹੋਇਆ ਉਹ ਇਮਾਨਦਾਰ ਵਰਕਰਾਂ ਨੂੰ ਇਗਨੋਰ ਕਰ ਰਹੇ ਨੇ ਜਿੱਦਾਂ ਮੈਨੂੰ 7 ਸਾਲ ਤੋਂ ਇੱਕ ਸੀ ਮੀਟਿੰਗ 'ਚ ਨਹੀਂ ਮਿਲਾਂਦੇ ਪਾਰਟੀ ਦੇ ਹਰ ਲੀਡਰ ਜਿਹਨੇ ਇੱਥੇ ਆਏ ਅੱਜ ਤੋਂ 6 ਮਹੀਨੇ ਪਹਿਲਾਂ ਸ਼ੇਖਾਵਤ ਜੀ ਆਏ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ ਉਹ ਮੈਨੂੰ ਕਹਿੰਦੇ ਮੈਂ ਨੈਕਸਟ ਟਾਈਮ ਜਿੱਦਣਾ ਆਉਂਗਾ ਤੁਹਾਡਾ ਨਾਲ ਗੱਲ ਕਰਾਂਗਾ ਮੈਨੂੰ ਦੱਸਿਆ ਕਿ ਹੁਸ਼ਿਆਰਪੁਰ ਦੀ ਬੀਜੇਪੀ ਦੀ ਹਾਲਤ ਇੰਨੀ ਠੀਕ ਨਹੀਂ ਹੈਗੀ ਬੇਸਿਕਲੀ ਦਾਇਤਨ ਕੇ ਨੂੰ ਸੰਪੇ ਹੋਇਆ ਸਾਰਾ ਤੁਸੀਂ ਕਹਿ ਰਹੇ ਹੋ ਹੁਣ ਜਦੋਂ ਨਾਮ ਬਾਈ ਨੇਮ ਹੀ ਤੁਸੀਂ ਲੈਣਾ ਚਾਹੁੰਦੇ ਮੈਂ ਬਾਈ ਨੇਮ ਵੀ ਲੈ ਦੇਣਾ ਮੈਨੂੰ ਕੋਈ ਜਿੱਕਤ ਨਹੀਂ ਹੈਗੀ ਹੁਸ਼ਿਆਰਪੁਰ ਤੋਂ ਤਿੰਨ ਵਾਰੀ ਐਮਐਲਏ ਰਹੇ ਮੰਤਰੀ ਰਹੇ ਦੋ ਤਿੰਨ ਵਾਰੀ ਹਾਰੇ ਵੀ ਅੱਜ ਕੱਲ ਸਾਰਾ ਪਾਰਟੀ ਨੂੰ ਉਹ ਹੀ ਚਲਾ ਰਹੇ ਨੇ ਪਾਰਟੀ ਦੇ ਕਰਤਾ ਧਰਤਾ ਪਾਰਟੀ ਨੇ ਉਹਨਾਂ ਨੂੰ ਹੀ ਬਣਾਇਆ ਹੋਇਆ ਹੈ ਕਿ ਬਹੁਤ ਲੰਮਾ ਸਮਾਉਣਾ ਦੇ ਨਾਲ ਕੰਮ ਵੀ ਕੀਤਾ ਮੈਂ ਉਹਨਾਂ ਦੇ ਨਾਲ ਉਹਨਾਂ ਦੀ ਗੱਡੀ 'ਚ 10 ਸਾਲ 15 ਸਾਲ ਦੇ ਆ ਗਰੁੱਪੇ ਸਿਰ ਨੂੰ ਕਿੱਦਾਂ ਦੇਖੀਓ ਪਾਸ ਪਾਸ ਗਰੁੱਪੇ ਬਿਲਕੁਲ ਹੁਸ਼ਿਆਰਪੁਰ 'ਚ ਪੰਜ ਗਰੁੱਪ ਬਣੇ ਆਏ ਨੇ ਪਾਰਟੀ ਦੇ ਉਹਨਾਂ ਨੂੰ ਕਿਸੇ ਨੇ ਪਾਰਟੀ ਨਾਲ ਪਿਆਰ ਨਹੀਂ ਉਹਨਾਂ ਨੂੰ ਆਪਣੇ ਆਪ ਨਾਲ ਪਿਆਰ ਹੈ ਮੈਨੂੰ ਕਿੱਦਾਂ ਟਿਕਟ ਮਿਲੂਗੀ ਮੈਂ ਕਿੱਦਾਂ ਲੀਡਰ ਬਣੂਗਾ ਮੈਂ ਕਿੱਦਾਂ ਐਮਐਲਏ ਬਣੂਗਾ ਮੈਂ ਕਿੱਦਾਂ ਮੰਤਰੀ ਬਣੂਗਾ ਮੈਂ ਕਿੱਦਾਂ ਐਮਪੀ ਬਣੂਗਾ ਇਸ ਦੌੜ ਦੇ ਵਿੱਚ ਲੱਗੇ ਹੋਏ ਨੇ ਪਾਰਟੀਆਂ ਸਾਡੇ ਵਰਗੇ ਜਿਨ੍ਹਾਂ ਨੇ ਪਾਰਟੀ ਨੂੰ ਆਪਣੇ ਖੂਨ ਨਾਲ ਸਿੰਜਿਆ ਜਿਹੜੇ ਦੀ ਜਨ ਸੰਗ ਦੇ ਟਾਈਮ ਦੀਵਾ ਕਿਤੇ ਲੈਂਦੇ ਸੀ ਬੱਤੀ ਕਿਤੇ ਨਿੰਦੀ ਤੇਲ ਕਿਤੇ ਲੈਂਦੇ ਸੀਗੇ ਮੈਂ ਉਸ ਟਾਈਮ ਤੋਂ ਆਪਣੀ ਜ਼ਿੰਦਗੀ ਪਾਰਟੀ ਨਾਲ ਲਗਾਈ ਹੋਈ ਹੈ ਸਾਡੇ ਮਹੱਲੇ ਦੇ ਵਿੱਚ सुरेंद्र ਸੂਤ ਜੀ ਗੁਰਦਰਨ ਦਾਸ ਸੂਤ ਜੀ ਦੇ ਬੇਟੇ ਸ਼ਾਖਾ ਲਗਾਉਂਦੇ ਹੁੰਦੇ ਸੀ ਮੈਂ ਤੀਸਰੀ ਵੱਡਦਾ ਹੁੰਦਾ ਸੀ ਹੁਣ ਮੇਰੀ ਉਮਰ 75 ਸਾਲ ਆ ਉਦੋਂ ਮੇਰੀ ਉਮਰ ਸੀ 9 ਸਾਲ ਮਤਲਬ ਕਿ ਪਿਛਲੇ 7-8 ਸਾਲਾਂ ਤੋਂ ਤੁਸੀਂ ਮੈਂ ਸਾਰੀ ਜ਼ਿੰਦਗੀ ਲਗਾਈ ਪਾਰਟੀ ਨੂੰ ਦੱਸ ਰਿਹਾ ਔਰ ਕੋਈ ਬੰਦਾ ਮੇਰੇ ਜਿਹੇ ਸ਼ਹਿਰ ਤੇ ਚੀਚੀ ਨਹੀਂ ਕਰ ਸਕਦਾ ਕਿ ਮੈਂ ਕਦੀ ਪਾਰਟੀ ਦਾ ਨੁਕਸਾਨ ਕੀਤਾ ਜਾਂ ਕਿਸੇ ਕਾਰਕਟਰ ਦੇ ਕੰਮ ਨੂੰ ਇਗਨੋਰ ਕੀਤਾ ਤੇ ਹੁਣ ਕਿਦਾਂ ਕੋਈ ਸੁਪਨਾ ਸਕਾਰ ਹੋ ਗਿਆ ਕਹਿੰਦੇ ਇਸ ਵਾਰ 400 ਪਾਰ ਦੇਖੋ ਜੀ ਮੈਂ ਜਦ 400 ਪਾਰ ਹੈ ਮੈਂ ਇਸ ਗੱਲ ਦੇ ਵਿੱਚ ਬਹਿਸੇ ਨਹੀਂ ਬਹਿਣਾ ਮੈਂ ਪਾਰਟੀ ਤੋਂ ਅਸਤੀਫਾ ਦੇ ਰਿਹਾ ਹੁਸ਼ਿਆਰਪੁਰ ਦੀ ਸਿਆਸਤ ਤੋਂ ਬੀਏਪੀ ਦਾ ਅਸਤੀਫਾ ਦੇ ਲਿਆ ਕਿਸ ਨੇ ਮਨ ਦੇ ਵਿੱਚ ਕਿੰਨਾ ਕੁ ਧੋਖਾ ਕਿ ਮੇਰੇ ਮਨ ਦੇ ਜਿੰਦਾ ਧੋਖਾ ਤੁਸੀਂ ਮੇਰੇ ਫੇਸ ਰੀਡਿੰਗ ਤੋਂ ਦੇਖ ਸਕਦੇ ਹੋ ਮੇਰੀ ਅੱਜ ਤੱਕ ਅਜਾ ਦੀ ਫੋਟੋ ਨਹੀਂ ਆਈ ਹੋਣੀ ਉਹਨਾਂ ਇਹ ਸੁਣਨ ਦੇ ਵਿੱਚ ਆ ਰਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਂ ਜੋਗੀ ਦਿੱਤਿਆ ਨਾਲ ਹੁਸ਼ਿਆਰਪੁਰ ਦੇ ਵਿੱਚ ਰੈਲਿੰਗ ਕਰਨ ਦੇ ਫੰਕਸ਼ਨ ਲੈ ਕਦੇ ਹੀ ਉਹਨਾਂ ਤੱਕ ਆਵਾਜ਼ ਪਹੁੰਚਾਈ ਹੋਵੇ ਸੀ ਮੇਰੀ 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 ਹਾਂ ਇਹ ਵੀ ਗੱਲ ਕਰਨ ਲੱਗਾ ਤੁਹਾਨੂੰ ਪਿਛਲੀ ਵਾਰੀ ਜਦੋਂ ਨਰਿੰਦਰ ਮੋਦੀ ਜੀ ਐਜ ਪ੍ਰਧਾਨ ਮੰਤਰੀ ਹੁਸ਼ਿਆਰਪੁਰ ਚਾਏ ਤੇ ਪੀਐਮਓ ਹੌਸਟ ਕੋ ਮੇਰਾ ਨਾਮ ਵੀ ਸੀ ਉਹਨਾਂ ਨੂੰ ਮਿਲਣ ਦਾ ਸਾਡੇ ਹੁਸ਼ਿਆਰਪੁਰ ਦੇ ਲੀਡਰਾਂ ਨੇ ਮੈਨੂੰ ਉਹਨਾਂ ਦੇ ਜਾਂ ਪਹਿਲਾਂ ਘੰਟਾ ਪਹਿਲਾਂ ਦੱਸਿਆ ਕਿ ਤੁਹਾਡਾ ਨਾਮ ਮੋਦੀ ਜੀ ਨੂੰ ਗੁਲਸਤਾ ਦੇਣ ਦਾ ਮਿਲਣ ਦਾ ਮੈਂ ਕਿਹਾ ਮੈਂ ਨਹੀਂ ਹੁਣ ਮਿਲਣਾ ਉਹ ਵੀ ਇਹ ਸਾਡੇ ਜਿਹੜੇ ਆਪਣੇ ਆਪ ਨੂੰ ਸੀਨੀਅਰ ਲ ਉਹਨਾਂ ਦੀ ਨੈਗਲੀਜੈਂਸੀ ਦੇ ਨਾਲ ਮੈਨੂੰ ਇਗਨੋਰ ਕੀਤਾ ਗਿਆ। ਮੈਂ ਆਪਣਾ ਦੁੱਖਦਰ ਦੱਸਣਾ ਚਾਹਨਾ ਪਰ ਸੋ ਉਹਨਾਂ ਨੂੰ ਕੋਈ ਤਿਆਰ ਨਹੀਂ ਹੈਗਾ। ਬੰਦ ਸਾਹਿਬ ਵਿਸਤਾਰ ਤਾਰੀ ਹੁਣ ਚੋਣਾਂ ਵੀ ਮਾਹੌਲ ਵੀ ਚੱਲ ਰਿਹਾ ਹੈ ਦਲ ਬਦਲੀਆਂ ਦਾ ਜੋਰ ਵੀ ਜਿਹੜਾ ਸਿੱਤਰਾ ਤੇ ਹੈ ਹੁਣ ਤੁਸੀਂ ਭਾਜਪਾ ਨਾਲ ਵਿਦਾ ਆਖ ਕੇ ਕਿਸੇ ਦੇ ਦੇਖੋ ਦਲ ਬਦਲੀਆਂ ਵੀ ਹੁੰਦੀਆਂ ਨੇ ਨਹੀਂਆਂ ਪਾਰਟੀਆਂ ਦਾ ਵੀ ਜੋਰ ਚੱਲਦਾ ਰਹਿਣਾ ਮੈਂ ਤੁਹਾਨੂੰ ਆਪਣੀ ਜਿਹੜੀ ਆ ਸਾਰੀ ਜ਼ਿੰਦਗੀ ਦੀ ਕੀਤੀ ਉਹ ਦੱਸ ਦਿੱਤੀ ਹੈ ਕਿ ਮੈਂ ਆ ਜੀ ਦੁਖੀ ਹਿਰਦੇ ਦੇ ਨਾਲ ਅੱਖਾਂ 'ਚ ਆਂਸੂਆਂ ਦੇ ਨਾਲ ਇਸ ਪਾਰਟੀ ਨੂੰ ਅਲਵਿਦਾ ਕਹਿ ਰਿਹਾ ਹਾਂ।